आपने वो सुना है, वो कहावत सुनी है, बड़े मियां तो बड़े मियां, बड़े मियां प्रधानमंत्री नरेंद्र मोदी जी और छोटे मियां अरविंद केजरीवाल जी, दोनों एक ही खेल खेल रहे हैं। आप अच्छी तरह से समझ लीजिए कि ये खेल क्या है। दोनों की शुरुआत आरएसएस से हुई है। कैसे? नरेंद्र मोदी जी तो आरएसएस से ही उभरे हैं। अरविंद केजरीवाल जी ने जो आंदोलन किया था आम आदमी पार्टी को शुरू करने से पहले, उसका पूरा समर्थन आरएसएस ने दिया। तो शुरुआत एक ही जगह से हुई। किसान आंदोलन हुआ, किसान के कानून कौन लाया? कौन लाया? बोलिए, बोलिए, कौन लाया? बड़े मियां जी लाए। किसान के कानून वो लाए जो काले कानून थे, जिसकी वजह से आप सब ने आंदोलन किया एक साल के लिए। 700 किसान शहीद हुए और उन किसान आंदोलन को सबसे पहले नोटिफाई करने वाली सरकार कौन सी थी? छोटे मियां की सरकार, अरविंद केजरीवाल जी की सरकार। समझ लीजिए, जैसे ये कह रहे हैं, सेम सेम। मोदी जी ने आपसे कहा 15 लाख रुपए आपके खाते में आएंगे। कितने साल हो गए जी? किसी के खाते में कुछ नहीं आया। आज केजरीवाल जी कह रहे हैं कि 7 लाख आपको देंगे, आपका 7 लाख का फायदा कराएंगे। मैं कह रही हूं, कुछ नहीं आने वाला है। दोनों चुनाव के समय आपके जज्बातों का इस्तेमाल करते हैं, चुनाव के बाद कोई विकास नहीं होता। दिल्ली में एक भी नया अस्पताल नहीं बनाया है। एक स्थिर सरकार चाहिए आपको, एक मजबूत सरकार चाहिए, एक सरकार जो आपको सुरक्षित रखती है, तो कांग्रेस ही आपको ये सरकार दे सकती है। इस बात को अच्छी तरह से समझ लीजिए। मैं जानती हूँ कि हमारी पिछली सरकार में खामियां थी, उन खामियों को दूर करने की हमने प्रयास किया है, बहुत प्रयास किया है और चन्नी जी को हम आगे लाए हैं। जितना चन्नी जी ने 111 दिन में किया, मैं दावा कर सकती हूँ, अरविंद केजरीवाल के 5 सालों में नहीं हुआ।
ਅੱਜ ਛੋਟੇ ਵੀਰ ਜਤਿੰਦਰ ਜਿੰਦੀ ਜੀ ਤੇ ਨਾਲ ਵੱਡੇ ਵੀਰ ਸਾਡੇ ਜਸਵਿੰਦਰ ਗੋਗੀ ਜੀ ਨੇ ਇੱਕ ਵਿਸ਼ਾਲ ਰੈਲੀ, ਵੈਸੇ ਤਾਂ ਮੀਟਿੰਗ ਰੱਖੀ ਸੀ, ਪਰ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਹੈ। 5-7 ਹਜ਼ਾਰ ਲੋਕ ਇੱਥੇ ਇਸ ਰੈਲੀ ਦੇ ਵਿੱਚ ਦੇਖਣ ਨੂੰ, ਮਾਤਾਵਾਂ, ਭੈਣਾਂ, ਪਰਿਵਾਰ ਹੀ ਬੈਠੇ ਸੀ, ਸਾਰੀ ਫੈਮਲੀਆਂ ਬੈਠੀਆਂ ਸੀ, ਕਿਉਂਕਿ ਇਹ ਸਾਥੀ ਸਾਡੇ ਜਤਿੰਦਰ ਸਿੰਘ ਜਿੰਦੀ ਹੋਣੀ ਸੋਸ਼ਲ ਕੰਮਾਂ ਦੇ ਵਿੱਚ ਬੜੇ ਐਕਟਿਵ ਨੇ, ਵੱਡੇ ਤੋਂ ਵੱਡਾ ਮਸਲਾ ਲੋਕਾਂ ਦਾ ਹੱਲ ਕਰਾਉਂਦੇ ਨੇ ਤੇ ਹੋਰ ਵੀ ਬੜੇ ਸੋਸ਼ਲ ਕੰਮ ਕਰਦੇ ਨੇ, ਚਾਹੇ ਗਰੀਬ ਲੜਕੀਆਂ ਦੀ ਸ਼ਾਦੀਆਂ ਹੋਣ, ਹੋਰ ਉਪਰਾਲੇ ਕਰਦੇ ਰਹਿੰਦੇ ਨੇ ਛੋਟੇ ਭਾਈ। ਜੋ ਇਹ ਗਰਾਸ ਰੂਟ ਲੈਵਲ ਤੇ ਜੁੜੇ ਹੋਏ ਨੇ ਸਾਥੀ। ਕਾਂਗਰਸ ਪਾਰਟੀ ਜਿਹੜੀ ਹੈ ਚੋਣ ਹੋਣ ਜਾ ਰਹੀ ਹੈ। ਸੰਜੇ ਤਲਵਾੜ ਜੀ ਸਾਡੇ ਪਿਛਲੇ 5 ਸਾਲਾਂ ਵਿੱਚ ਤਗੜੇ ਹੋ ਕੇ ਉਹਨਾਂ ਨੇ ਨੁਮਾਇੰਦਗੀ ਕੀਤੀ ਹੈ ਤੇ ਲੋਕਾਂ ਦਾ ਪੂਰਾ ਆਸ਼ੀਰਵਾਦ ਸੰਜੇ ਤਲਵਾੜ ਜੀ ਨੂੰ ਮਿਲ ਰਿਹਾ ਹੈ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਸਾਰੇ ਪੂਰਬੀ ਹਲਕੇ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਇਕੱਲੀ ਇਕੱਲੀ ਵੋਟ ਹੱਥ ਪੰਜੇ ਦਾ ਬਟਨ ਦਬਾ ਕੇ ਸੰਜੇ ਤਲਵਾੜ ਜੀ ਨੂੰ ਕਾਮਯਾਬ ਬਣਾਈਏ, ਤਾਂ ਜੋ ਇਹ ਦੁਬਾਰਾ ਸਾਡੇ ਵਿੱਚ ਐਮਐਲਏ ਬਣ ਕੇ ਆਉਣ ਤੇ ਚਰਨਜੀਤ ਸਿੰਘ ਚੰਨੀ ਹੋਣੀ ਪੰਜਾਬ ਦੇ ਮੁੱਖ ਮੰਤਰੀ ਬਣਨ।
ਸੀਐਮ ਚਿਹਰਾ ਕਿਹੜਾ ਦੇਖਣਾ ਚਾਹੁੰਦੇ?
ਚਰਨਜੀਤ ਸਿੰਘ ਚੰਨੀ ਲੋਕਾਂ ਦੀ ਪਸੰਦ ਹੈ ਸਾਰਿਆਂ ਦੀ।
ਚਿਹਰੇ ਹੋਰ ਵੀ ਬਹੁਤ ਆ, ਚੰਨੀ ਜੀ ਕਿਉਂ ਖਾਸ ਕੀ?
ਚੰਨੀ ਜੀ ਦੇਖੋ ਜੀ, 111 ਦਿਨਾਂ ਦੇ ਵਿੱਚ ਉਹਨਾਂ ਨੇ 110 ਫੈਸਲੇ ਲਿੱਤੇ ਨੇ ਤੇ ਗਰੀਬ ਲੋਕਾਂ ਦੇ ਹਿੱਤ ਦੇ ਫੈਸਲੇ ਲਿੱਤੇ ਨੇ। ਜਿਸ ਤਰ੍ਹਾਂ ਕਿ ਸਾਡੇ ਹਲਕੇ ਦੇ ਵਿਧਾਇਕ ਸੰਜੇ ਤਲਵਾੜ ਜੀ ਸਟੇਜ ਤੋਂ ਦੱਸ ਰਹੇ ਸੀ ਕਿ ਜਦੋਂ ਪਟਾਕੇ ਆਪਾਂ ਪਿਛਲੇ ਸਾਲਾਂ 'ਚ ਦੀਵਾਲੀ ਦੇ ਦਿਨਾਂ ਦੇ ਵਿੱਚ ਲਗਾਉਂਦੇ ਸੀ ਤਾਂ ਪੁਲਿਸ ਸਾਨੂੰ ਤੰਗ ਕਰਦੀ ਸੀ, ਪਰ ਚੰਨੀ ਸਾਹਿਬ ਨੇ ਇੱਕ ਸਟੇਟਮੈਂਟ ਪ੍ਰੈਸ ਕਾਨਫਰੰਸ ਕਰਕੇ ਕਿ ਕਿਸੇ ਪਟਾਕੇ ਵਾਲੇ ਨੂੰ ਕੋਈ ਛੇੜ ਹੈ, ਉਹ ਗਰੀਬ ਲੋਕਾਂ ਦਾ ਹਮਦਰਦ ਸਾਥੀ ਹੈ, ਕਿਉਂਕਿ ਉਹ ਹੱਡ ਬੀਤੀ ਹੈ ਉਹਨਾਂ ਤੇ। ਇਸ ਕਰਕੇ ਚਰਨਜੀਤ ਸਿੰਘ ਚੰਨੀ ਜੀ ਲੋਕਾਂ ਦੀ ਪਹਿਲੀ ਪਸੰਦ ਹੈ।
ਅੱਜ ਇਹ ਰਾਹੋਂ ਰੋਡ ਤੇ ਮੰਨ ਲਓ ਇੱਕ ਤਾਂ ਮੈਂ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਇੱਕ ਨਿੱਕੇ ਜਿਹੇ ਸੱਦੇ ਤੇ ਇਸ ਛੋਟੀ ਜਿਹੀ ਮੰਨ ਲਓ ਮੀਟਿੰਗ ਨੂੰ ਵਿਸ਼ਾਲ ਇਕੱਠ ਬਣਾ ਰੂਪ ਧਾਰਨ ਕਰ ਲਿਆ। ਮੈਂ ਇੰਨਾ ਹੀ ਕਹਿੰਦਾ, ਇੱਕ ਤਾਂ ਆਪਣੇ ਸਾਰੇ ਮਹੱਲਾ ਨਿਵਾਸੀਆਂ ਦਾ, ਸਾਰੇ ਪੂਰਬੀ ਹਲਕੇ ਦਾ ਧੰਨਵਾਦ ਕਰਦਾ ਹਾਂ ਤੇ ਇੱਕ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਇੱਕ ਇੱਕ ਕੀਮਤੀ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ, ਮੰਨ ਲਓ ਹਲਕੇ 'ਚ ਗਏ ਨੇ, ਉੱਥੇ ਵੱਧ ਤੋਂ ਵੱਧ ਲੀਡ ਨਾਲ ਉਹ ਹਲਕਾ ਜਿੱਤਿਆ ਜਾਊਗਾ।
ਹਲਕਾ ਪੂਰਬੀ ਦੇ ਵਾਸੀਆਂ ਨੂੰ ਕੀ ਮੈਸੇਜ ਲਾਸਟ ਵਿੱਚ?
ਮੈਸੇਜ ਲਾਉਣਾ ਜੀ, ਸਾਰਿਆਂ ਨੂੰ ਬੇਨਤੀ ਆ ਵੀ ਆਪਣੀ ਇੱਕ ਇੱਕ ਕੀਮਤੀ ਵੋਟ ਕਾਂਗਰਸ ਪਾਰਟੀ ਨੂੰ, ਸੰਜੇ ਤਲਵਾੜ ਜੀ ਨੂੰ ਪਾ ਕੇ, ਕਿਉਂਕਿ ਜਿੰਨਾ ਇਹਨਾਂ ਨੇ ਵਿਕਾਸ ਕੀਤਾ ਓਨਾ ਅੱਜ ਤੋਂ ਪਹਿਲਾਂ ਕਦੀ ਕਿਸੇ ਐਮਐਲਏ ਨੇ ਨਹੀਂ ਕੀਤਾ, ਨਾ ਹੀ ਹੋਊਗਾ ਤੇ ਨਾ ਹੀ ਕਿਸੇ ਨੇ ਕਰਨਾ।
ਜਿੰਦੀ ਵੱਲੋਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਤੁਸੀਂ ਇਨਵਾਈਟ ਸੀ, ਉਹ 'ਚ ਕੀ ਕਹਿਣਾ ਚਾਹੁੰਦੇ?
ਮੇਰੇ ਖਿਆਲ ਹੈ ਰਾਹੋਂ ਰੋਡ ਦੇ ਉੱਤੇ ਜਿਹੜੇ ਸਾਡੇ ਪੁਰਾਣੇ ਚੀਫ ਮਿਨਿਸਟਰ ਸੀਗੇ ਔਰ ਨਵੇਂ ਬਣਨ ਵਾਲੇ ਚੀਫ ਮਿਨਿਸਟਰ ਚੰਨੀ ਜੀ, ਉਹ ਵੀ ਗੁਰੂ ਘਰ 'ਚ ਆਸ਼ੀਰਵਾਦ ਲੈ ਕੇ ਗਏ ਨੇ ਔਰ ਪ੍ਰਿਯੰਕਾ ਗਾਂਧੀ ਜੀ ਵੀ ਆਸ਼ੀਰਵਾਦ ਲੈ ਕੇ ਗਏ ਨੇ। ਤੇ ਜਦੋਂ ਗੁਰੂ ਘਰ 'ਚੋਂ ਆਸ਼ੀਰਵਾਦ ਕੋਈ ਲੈਣ ਜਾਂਦਾ ਹੈ ਤੇ ਗੁਰੂਆਂ ਦੀ ਕਿਰਪਾ ਹੁੰਦੀ ਹੈ ਤੇ ਸਰਕਾਰ ਆਉਣੀ ਨਿਸ਼ਚਿਤ ਹੈ ਔਰ ਅਸੀਂ ਬੜੇ ਅੱਛੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ। ਤੁਹਾਡੇ ਸਾਹਮਣੇ ਲੋਕਾਂ ਦਾ ਪਿਆਰ ਨਜ਼ਰ ਆ ਰਿਹਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਿਯੰਕਾ ਗਾਂਧੀ ਜੀ ਲੁਧਿਆਣਾ ਦੇ ਬਸਤੀ ਜੋਧੇਵਾਲ ਚੌਂਕ ਆ ਕੇ ਗਏ, ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਗਏ ਨੇ, ਪਹਿਲੇ ਵੀ ਆਏ ਨੇ, ਉਹਨਾਂ ਨੇ ਟੇਕੇ ਨਹੀਂ।
ਤੁਸੀਂ ਦੇਖੋ, ਭਗਵੰਤ ਮਾਨ, ਕੇਜਰੀਵਾਲ ਕੋਲੋਂ ਲੰਘ ਗਏ, ਸੁਖਬੀਰ ਬਾਦਲ ਮੱਥਾ ਟੇਕਣ ਨਹੀਂ ਆਏ।
ਚੰਨੀ ਜੀ ਆਏ, ਜਦੋਂ ਸੀਐਮ ਅਨਾਉਂਸ ਹੋਏ, ਨਤਮਸਤਕ ਹੋ ਕੇ ਗਏ। ਪ੍ਰਿਯੰਕਾ ਜੀ ਅੱਜ ਫਿਰ ਮੱਥਾ ਟੇਕ ਕੇ ਗਏ ਨੇ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਦੇ ਦਿਲ ਦੇ ਵਿੱਚ ਆਪਣੇ ਪਰਿਵਾਰਾਂ ਪ੍ਰਤੀ ਕਿੰਨਾ ਪਿਆਰ ਹੈ ਔਰ ਲੋਕ ਇਸ ਗੱਲ ਨੂੰ ਦੇਖ ਵੀ ਰਹੇ ਆਪਣੀਆਂ ਅੱਖਾਂ ਦੇ ਨਾਲ ਔਰ ਲੋਕ ਇਸ ਗੱਲ ਦੀ ਤਾਕੀਦ ਵੀ ਕਰ ਰਹੇ ਆ। ਔਰ ਜਿਵੇਂ ਹੁਣ ਇੱਥੇ ਸਟੇਟਮੈਂਟਾਂ ਵੀ ਹੋਈਆਂ ਕਿ ਉਹੋ ਜਿਹੇ ਬੰਦਿਆਂ ਨੂੰ ਕੋਈ ਵੋਟ ਨਹੀਂ ਪਾਏਗਾ ਜਿਹੜੇ ਗੁਰੂ ਘਰ ਚ ਆਉਣਾ ਪਸੰਦ ਨਹੀਂ ਕਰਦੇ।
ਅੱਜ ਜਿਹੜਾ ਭਰਵਾਂ ਹੁੰਗਾਰਾ ਮਿਲਿਆ ਵਾ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਮਹਿਲਾਵਾਂ ਦਾ, ਭਾਰੀ ਇਕੱਠ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਇਹਨਾਂ ਵਾਸਤੇ?
ਇਹ ਪਿਆਰ ਹੈ ਸਾਡੇ ਪਰਿਵਾਰਾਂ ਦਾ ਕਾਂਗਰਸ ਪਾਰਟੀ ਦੇ ਪ੍ਰਤੀ। ਲੋਕ ਪ੍ਰਿਯੰਕਾ ਗਾਂਧੀ ਜੀ ਨੂੰ ਦੇਖਣਾ ਚਾਹੁੰਦੇ ਸੀ, ਉਹਨਾਂ ਨੂੰ ਮਿਲਣਾ ਚਾਹੁੰਦੇ ਸੀ, ਉਹਨਾਂ ਨੂੰ ਸੁਣਨਾ ਚਾਹੁੰਦੇ ਸੀ। 1 ਵਜੇ ਦਾ ਟਾਈਮ ਸੀਗਾ, ਲੇਕਿਨ 5 ਵੱਜ ਗਏ ਔਰ ਜਿਹੜਾ ਅਸੀਂ ਰੋਡ ਸ਼ੋਅ ਅੱਧੇ ਘੰਟੇ ਦਾ ਪਲਾਨ ਕੀਤਾ ਸੀਗਾ, ਉਹ 2.5 ਘੰਟੇ 'ਚ ਸਾਡਾ ਚੱਲਿਆ, ਕਿਉਂਕਿ ਲੋਕ ਟਸ ਤੋਂ ਮਸ ਨਹੀਂ ਹੋ ਰਹੇ ਸੀ, ਲੋਕ ਨਿਕਲ ਨਹੀਂ ਰਹੇ ਸੀ। ਔਰ ਜੋ ਇੰਨਾ ਪਿਆਰ ਦੇ ਰਿਹਾ, ਉਹ ਪਿਆਰ 20 ਤਰੀਕ ਨੂੰ ਵੋਟਾਂ 'ਚ ਕਨਵਰਟ ਜ਼ਰੂਰ ਹੋਏਗਾ, ਇਹ ਮੈਨੂੰ ਪੂਰਾ ਵਿਸ਼ਵਾਸ ਹੈ।
ਚੰਨੀ ਸਾਹਿਬ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਉਹ ਕਿਹਨਾਂ ਵਾਸਤੇ ਸੀਗੀ? ਜਿਹੜੀ ਚੰਨੀ ਸਾਹਿਬ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਉਹ ਕਿਹਨਾਂ ਵਾਸਤੇ ਸੀਗੀ ਜੀ? ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਕਿਹੜੀ ਵੀਡੀਓ ਵਾਇਰਲ ਹੋ ਰਹੀ ਹੈ?
ਚੰਨੀ ਸਾਹਿਬ ਦੀ ਵੀਡੀਓ ਹੋਈ ਆ, ਕੋਈ ਪ੍ਰਦੇਸ਼ੀਆਂ ਬਾਰੇ ਕਿਹਾ ਉਹਨਾਂ ਨੇ।
ਕੁਛ ਨਹੀਂ ਹੈ। ਅੱਜ ਉਹਨਾਂ ਨੇ ਆਪਣਾ ਬਿਆਨ ਦੇ ਦਿੱਤਾ ਕਿ ਮੇਰੇ ਨਾ ਤਾਂ ਭਾਵਨਾ ਇਹੋ ਜਿਹੀ ਹੈ, ਨਾ ਮੇਰੇ ਭਾਵ ਇਹੋ ਜਿਹੇ ਹੈ, ਤੁਸੀਂ ਮੇਰੀ ਭਾਵਨਾ ਤੇ ਜਾਓ। ਔਰ ਉਹਨਾਂ ਨੇ ਉਸ ਗੱਲ ਨੂੰ ਕਲੀਅਰ ਕਰਤਾ ਹੋਇਆ। ਹੁਣ ਕੋਈ ਇਹੋ ਜਿਹਾ ਇਸ਼ੂ ਨਹੀਂ ਰਿਹਾ। ਜਿਹੜੇ ਸਾਡੇ ਓਪੋਨੈਂਟ ਹੈ, ਦੇਖੋ, ਉਹਨਾਂ ਕੋਲ ਕੁਝ ਵੀ ਨਹੀਂ ਹੈ। ਉਹਨਾਂ ਨੇ ਅਨਾਉਂਸ ਕੀਤਾ ਸੁਖਬੀਰ ਬਾਦਲ ਸੀਐਮ ਬਣੇਗਾ, ਭਗਵੰਤ
ਰੋਡ ਦੇ ਉੱਤੇ 6 ਨੰਬਰ ਤੇ 7 ਨੰਬਰ ਵਾਰਡ ਦੇ ਵਿੱਚ ਭਾਰੀ ਪ੍ਰੋਗਰਾਮ ਕੀਤਾ ਗਿਆ।
ਅੱਜ ਪਹਿਲਾਂ ਤਾਂ ਮੈਂ ਆਪਣੇ ਜਤਿੰਦਰ ਜਿੰਦੀ ਤੇ ਜਸਵੀਰ ਸ਼ੇਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਲਾਕੇ ਦੀ ਸ਼ਾਨ ਨੂੰ ਹੋਰ ਵਧਾਇਆ। ਐਮਐਲਏ ਸੰਜੇ ਤਲਵਾੜ ਜੀ ਦੀ ਜਿਹੜੀ ਜਿੱਤ ਆ, ਉਹਨੂੰ ਇੱਕ ਬਹੁਤ ਵੱਡਾ ਹੋਰ ਹੁਲਾਰਾ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ ਆ। ਤੇ ਬਾਕੀ ਜਿੱਦਾਂ ਅੱਜ 1 ਵਜੇ ਦਾ ਪ੍ਰੋਗਰਾਮ ਸੀਗਾ ਸਾਡਾ, ਪ੍ਰਿਯੰਕਾ ਗਾਂਧੀ ਨੇ ਆਉਣਾ ਸੀਗਾ ਤੇ ਲੇਟ ਹੁੰਦਾ ਹੁੰਦਾ ਮੇਰਾ ਖਿਆਲ ਵੀ ਉਹ 5, 5:30 ਵਜੇ ਬੀਤ ਗਏ ਤੇ ਫੇਰ ਵੀ ਸਾਡੇ ਜਿਹੜੇ ਕਾਂਗਰਸੀ ਪਰਿਵਾਰ ਸੀ, ਉਹਨਾਂ ਨੇ ਡਟ ਕੇ ਉੱਥੇ ਖੜੇ ਰਹੇ ਆ, ਭੁੱਖੇ ਵੀ ਖੜੇ ਰਹੇ, ਪਿਆਸੇ ਵੀ ਖੜੇ ਰਹੇ ਆ ਤੇ ਮੈਂ ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਅੱਜ ਜਿੰਨਾ ਇਕੱਠ ਸੀ, ਉਹ ਸਾਡੀ ਜਿੱਤ ਨੂੰ ਜਿਹੜਾ ਆ ਬਹੁਤ ਜ਼ਿਆਦਾ ਯਕੀਨੀ ਬਣਾਉਂਦਾ ਤੇ ਐਮਐਲਏ ਸੰਜੇ ਤਲਵਾੜ ਜੀ ਘੱਟੋ ਘੱਟ 21,000 ਵੋਟ ਦੇ ਨਾਲ ਲੀਡ ਲੈ ਕੇ ਜਾਣਗੇ ਤੇ ਮੈਂ ਇੰਨਾ ਹੀ ਕਹਿੰਦਾ ਹੋਇਆ। ਮੈਂ
20 ਤਰੀਕ ਲਈ ਕੀ ਮੈਸੇਜ ਆ? 20 ਤਰੀਕ ਲਈ?
30 ਤਰੀਕ, 20 ਤਰੀਕ ਨੂੰ ਮੈਂ ਜਿਹੜੇ ਖਾਸ ਕਰਕੇ ਜਿਹੜੇ ਨੌਜਵਾਨ ਆ, ਜਿਨ੍ਹਾਂ ਨੇ ਪਹਿਲੀ ਵਾਰੀ ਵੋਟ ਪਾਉਣੀ ਆ, ਉਹਨਾਂ ਨੂੰ ਮੈਂ ਇਹ ਦੱਸਣਾ।
20 20।